ਲਦਾਖ ਦੇ ਵਿੱਚ ਆਰੀਅਨ ਲੋਕਾਂ ਦੇ ਪੰਜ ਪਿੰਡ ਵੱਸਦੇ ਨੇ। ਇਹ ਕਿਹਾ ਜਾਂਦਾ ਕਿ ਇਹ ਆਰੀਅਨ ਲੋਕ ਸਿਕੰਦਰ ਮਹਾਨ ਦੀ ਫੌਜ ਦੇ ਜਿਹੜੇ ਸਿਪਾਹੀ ਸੀ ਅੱਗੇ, ਉਹਨਾਂ ਦੇ ਵੰਸ਼ਜ ਨੇ। ਸਤਾਰ੍ਹਵੀਂ ਸਦੀ ਦੇ ਵਿੱਚ ਸਿਕੰਦਰ ਦੀ ਫੌਜ ਦੇ ਚਾਰ ਸਿਪਾਹੀ ਗਿਲਗਿਟ ਬਾਲਟਿਸਤਾਨ ਵਾਲੇ ਪਾਸੇ ਵਸੇ ਸੀ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਆ। ਇਹਨਾਂ ਦੇ ਨਾਮ ਸੀਗੇ ਗਾਲੋ, ਮੀਲੋ, ਦੂਲੋ। ਇਹਨਾਂ ਦੇ ਵਿੱਚੋਂ ਜਿਹੜਾ ਗਾਲੋ ਆ, ਉਹ ਗਨੇਕ ਚਲਾ ਗਿਆ ਸੀ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਆ। ਮੀਲੋ ਨੇ ਇੱਥੋਂ ਦਾ ਹਣੂ ਪਿੰਡ ਵਸਾਇਆ ਅਤੇ ਦੂਲੋ ਦੇ ਨਾਮ 'ਤੇ ਜਿਹੜਾ ਇੱਥੋਂ ਦਾ ਦਾ ਪਿੰਡ ਆ, ਉਹ ਵਾਲਾ ਹੈਗਾ। ਇਹਨਾਂ ਪਿੰਡਾਂ 'ਚ ਵੱਸਦੇ ਲੋਕਾਂ ਦਾ ਜਿਹੜਾ ਕਬੀਲਾ ਹੈਗਾ, ਉਹ ਹੈਗਾ ਦਰਦ ਕਬੀਲਾ। ਬੇਸ਼ੱਕ ਦੀ ਹੁਣ ਇਹ ਲੋਕ ਬੋਧੀ ਹੋ ਗਏ ਆ। ਕੁਛ ਇਹ ਕਾਰਗਿਲ ਜ਼ਿਲ੍ਹੇ 'ਚ ਅਤੇ ਕੁਛ ਲੇਹ ਜ਼ਿਲ੍ਹੇ ਦੇ ਵਿੱਚ ਨੇ। ਆਰੀਅਨ ਵੈਲੀ ਦੇ ਦੋ ਪਿੰਡ ਕਾਰਗਿਲ ਜ਼ਿਲ੍ਹੇ 'ਚ ਆ ਅਤੇ ਦੋ ਪਿੰਡ ਲੇਹ ਜ਼ਿਲ੍ਹੇ ਦੇ ਵਿੱਚ ਪੈਂਦੇ ਆ। ਇਹ ਲੋਕ ਜਿਹੜੀ ਆਪਣੀ ਭਾਸ਼ਾ ਬੋਲਦੇ ਆ, ਉਹਨੂੰ ਬਰੋਕਪਾ ਕਿਹਾ ਜਾਂਦਾ ਅਤੇ ਕੁਝ ਲੋਕ ਇਹਨੂੰ ਦਰੋਪ ਦਰੋਪਕਾ ਵੀ ਕਹਿੰਦੇ ਆ। ਪਰ ਹੁਣ ਥੋੜ੍ਹੇ ਸਮੇਂ ਤੋਂ ਇਹ ਲਦਾਖੀ ਵੀ ਬੋਲਣ ਲੱਗ ਪਏ ਨੇ ਅਤੇ ਬਾਲਟੀ ਵੀ ਬੋਲਣ ਲੱਗ ਪਏ ਨੇ। ਇਹਨਾਂ ਲੋਕਾਂ ਦਾ ਪਿਛੋਕੜ ਬਾਲਟਿਸਤਾਨ ਦੇ ਨਾਲ ਜੁੜਦਾ, ਕਿਉਂਕਿ ਜਿਹੜੀ ਇਹਨਾਂ ਦੀ ਭਾਸ਼ਾ ਇੱਥੇ ਆਰੀਅਨ ਵੈਲੀ 'ਚ ਬੋਲਦੇ ਆ, ਉਹੀ ਭਾਸ਼ਾ ਬਾਲਟਿਸਤਾਨ ਦੇ ਪਾਕਿਸਤਾਨ ਵਾਲੇ ਇਲਾਕੇ 'ਚ ਵੀ ਬੋਲੀ ਜਾਂਦੀ ਹੈ। ਆਰੀਅਨ ਦੇ ਵਿੱਚੋਂ ਕੁਛ ਲੋਕਾਂ ਨੇ ਬੁੱਧ ਧਰਮ ਅਪਣਾਇਆ ਅਤੇ ਕੁਛ ਲੋਕਾਂ ਨੇ ਇਸਲਾਮ ਧਰਮ ਅਪਣਾ ਲਿਆ। ਇਹਨਾਂ ਲੋਕਾਂ ਦਾ ਖਾਣਾ ਵੀ ਲਦਾਖੀ ਲੋਕਾਂ ਵਾਲਾ ਹੀ ਆ। ਖਾਣੇ ਨੂੰ ਅਤੇ ਬੋਲੀ ਨੂੰ ਛੱਡ ਕੇ ਬਾਕੀ ਇਹਨਾਂ ਦਾ ਸਾਰਾ ਰਹਿਣ ਸਹਿਣ, ਵਿਆਹ, ਤਿੱਥ ਤਿਉਹਾਰ, ਸਾਰਾ ਕਲਚਰ ਜਿਹੜਾ ਹੈਗਾ, ਉਹ ਪੂਰੇ ਲਦਾਖ ਤੋਂ ਅਲੱਗ ਆ। ਪਹਿਲਾਂ ਇਹ ਲੋਕ ਆਪਣੇ ਮੁਰਦਿਆਂ ਨੂੰ ਦਫਨਾਉਂਦੇ ਸੀ, ਜਿਵੇਂ ਕਿ ਇਸਲਾਮ ਧਰਮ ਦੇ ਵਿੱਚ ਆ, ਪਰ ਹੁਣ ਇਹ ਸੰਸਕਾਰ ਕਰਦੇ ਆ। ਵਿਆਹ ਕਰਨ ਵੇਲੇ ਕੁੜੀ ਅਤੇ ਮੁੰਡੇ ਦੇ ਦੋਨਾਂ ਦੇ ਮਾਮਿਆਂ ਦੀ ਜ਼ਿੰਮੇਵਾਰੀ ਹੁੰਦੀ ਸੀ। ਕੁੜੀ ਦਾ ਅਤੇ ਮੁੰਡੇ ਦਾ ਮਾਮਾ ਆਪਸ ਵਿੱਚ ਹੀ ਗੱਲ ਕਰਦੇ ਸੀ, ਉਹ ਰਿਸ਼ਤਾ ਪੱਕਾ ਕਰ ਦਿੰਦੇ ਸੀ। ਪਰ ਹੁਣ ਲਵ ਮੈਰਿਜ ਕਰਵਾਉਣਾ ਇਹਨਾਂ ਦਾ ਵੀ ਆਮ ਜਿਹਾ ਕਨਸੈਪਟ ਆ।
इसका बीज है ना।
अच्छा, इसके अंदर बीज होता है।
हाँ, इसमें बहुत बीज होता है, छोटा छोटा बहुत है।
एक फूल के अंदर एक ही बीज होता है?
पूरे आप लगा दो तो हो जाएगा।
अच्छा, इसके अंदर है। ठीक है जी।
ये भी।
अच्छा, ये आपके यहाँ लीगल है?
हाँ, यहाँ पर होता है।
पोस्त फीम जी कहाँ ऐसे आएगा। ਇਹ ਤਾਂ ਮੇਰੇ ਨਾਲ ਜਾਣ ਦੀ ਜਿੱਦ ਕਰਦਾ, ਕਹਿੰਦਾ ਤੇਰੇ ਨਾਲ ਜਾਣਾ।
ऊपर जाने का आपके नाल जाएगा ये। हाँ, चलो।
उठाओ इसको। ਬ੍ਰੇਕਫਾਸਟ ਹੋ ਗਿਆ ਜੀ ਰੈਡੀ? ਠੀਕ ਹੈ ਜੀ, ਅੱਛਾ ਹੈ। ਆਰੀਅਨ ਵੈਲੀ ਦੇ ਇਹ ਮਸ਼ਹੂਰ ਫੁੱਲ ਨੇ ਜਿਹੜੇ ਇਹ ਆਪਣੀ ਟੋਪੀਆਂ ਤੇ ਲਾ ਕੇ ਰੱਖਦੇ ਆ। ਇਹ ਫੁੱਲ ਗਿਆਰਾਂ ਬਾਰਾਂ ਸਾਲ ਇਹ ਕਹਿੰਦੇ ਖਰਾਬ ਨਹੀਂ ਹੁੰਦਾ ਗਿਆ।
ਦਾਰਚਿਕ ਪਿੰਡ ਜਿੱਥੇ ਆਪਾਂ ਰੁਕੇ ਹੋਏ ਸੀਗੇ। ਆਂਢ ਗੁਆਂਢ ਸਾਰਾ ਦੇਖ ਲਿਆ, ਪਿੰਡ ਆਪਾਂ ਦੇਖਿਆ ਹੀ ਨਹੀਂ ਤੇ ਹੁਣ ਇਹ ਪਿੰਡ ਦੇਖਣ ਚੱਲਦੇ ਆਂ। ਨਾਲ ਹੀ ਇਹਦੇ ਵਗ ਰਿਹਾ ਸਿੰਧ ਦਰਿਆ। ਇਹ ਚਾਈਨਾ ਚੋਂ ਨਿਕਲਦਾ ਤੇ ਅੱਗੇ ਜਾ ਕੇ ਇਹ ਜੇਹਲਮ ਚ ਰਲ ਜਾਂਦਾ, ਕਸ਼ਮੀਰ ਦੇ ਵਿੱਚ ਜਾ ਕੇ ਗਾਂਦਰਬਲ ਦੇ ਕੋਲੇ। ਫਿਰ ਉਸ ਤੋਂ ਬਾਅਦ ਇਹ ਅੱਗੇ ਪਾਕਿਸਤਾਨ ਲੰਘ ਜਾਂਦਾ। ਘਰਾਂ ਦੇ ਵਿੱਚ ਪਾਣੀ ਜਾਣ ਦੇ ਪ੍ਰਬੰਧ ਕੀਤਾ ਹੋਇਆ ਆ। ਪਾਈਪ ਰੱਖੀ ਹੋਈ ਆ, ਇਹ ਬੋਤਲ ਵੱਢੀ ਹੋਈ ਆ, ਇਹਦੇ ਅੱਗੇ ਪਾਈਪ ਲਾਈ ਆ, ਇੱਥੋਂ ਦੀ ਪਾਣੀ ਥੱਲੇ ਘਰੇ ਪਹੁੰਚਦਾ। ਮੈਂ ਸ਼ਿੰਕਲਾ ਪਾਸ ਤੋਂ ਲਦਾਖ ਦੇ ਵਿੱਚ ਦਾਖਲ ਹੋ ਗਿਆ ਸੀਗਾ। ਉਸ ਤੋਂ ਪਿਛਲਾ ਪਿਛਲਾ ਇਲਾਕਾ ਸੀ ਹਿਮਾਚਲ ਪ੍ਰਦੇਸ਼ ਦਾ ਤੇ ਸ਼ਿੰਕਲਾ ਤੋਂ ਅਗਾਂਹ ਸਾਰਾ ਲਦਾਖ ਸ਼ੁਰੂ ਹੋ ਗਿਆ ਸੀਗਾ। ਉਦੋਂ ਬਾਅਦ ਜੰਸਕਾਰ ਵੈਲੀ ਆਈ, ਫਿਰ ਸੁਰੂ ਵੈਲੀ ਆਈ, ਕਾਰਗਿਲ ਪਹੁੰਚਿਆ ਤੇ ਹੁਣ ਆਪਾਂ ਪਹੁੰਚੇ ਹਾਂ ਆਰੀਅਨ ਵੈਲੀ। ਆਰੀਅਨ ਵੈਲੀ ਤੋਂ ਪਿੱਛੇ ਪਿੱਛੇ ਸਾਰਾ ਖੁਸ਼ਕ ਇਲਾਕਾ ਸੀ, ਕੁਛ ਨਹੀਂ ਸੀਗਾ ਉੱਥੇ, ਨਾ ਕੋਈ ਰੁੱਖ, ਨਾ ਬੂਟਾ, ਨਾ ਕੋਈ ਫਰੂਟ। ਪਰ ਆਰੀਅਨ ਵੈਲੀ ਸਾਰੀ ਦੇ ਵਿੱਚ ਬਹੁਤ ਜ਼ਿਆਦਾ ਫਰੂਟ ਹੁੰਦੇ ਨੇ। ਖੁਰਮਾਨੀ ਮੰਨੀ ਹੋਈ ਹੈ ਇੱਥੋਂ ਦੀ, ਖੁਰਮਾਨੀ ਦੇ ਲਈ ਮਸ਼ਹੂਰ ਆਰੀਅਨ ਵੈਲੀ ਆ। ਸਾਹਮਣੇ ਜਿੰਨੇ ਵੀ ਬੂਟੇ ਨੇ, ਇਹ ਸਾਰੇ ਖੁਰਮਾਨੀ ਦੇ ਨੇ। ਹਰੇਕ ਪਿੰਡ ਦੇ ਵਿੱਚ ਖੁਰਮਾਨੀ ਦੀ ਖੇਤੀ ਹੁੰਦੀ ਆ। ਖੁਰਮਾਨੀ ਦੇ ਨਾਲ ਸੇਬ ਵੀ ਹੁੰਦੇ ਨੇ ਇੱਥੇ, ਬਦਾਮ ਵੀ ਹੁੰਦੇ ਨੇ, ਹੋਰ ਵੀ ਡਰਾਈ ਫਰੂਟ ਕਈ ਹੁੰਦੇ ਨੇ।
बड़ा।
हाँ, वो ऐसी नहीं होती, मतलब आपकी इधर जो नस्ल है गाय की और बकरी की, वो अलग है। एक यहाँ पे मैंने देखा है पहाड़ी बकरी होती है जो बिल्कुल पहाड़ के वो शिखर पे चरती है, वो और होती है ना, वो जंगली होती है।
हाँ हाँ, वो जंगली बकरी बोलते हैं। जंगली।
मैंने देखा है वो मतलब बिल्कुल ही बाहर बाहर जमा चोटी पे आके चरती है ना।
हाँ हाँ, वो जंगली है।
जी क्या बाबा?
कौन सा जगह का है? पंजाब।
मैं पंजाब का, मेरा डिस्ट्रिक्ट है श्री मुक्तसर साहिब। हाँ, बठिंडा का नाम सुना होगा आपने।
हाँ, ये बठिंडा में रहा हुआ है।
हाँ, बठिंडा के बॉर्डर पे ही है। तुम बठिंडा में रहे हो? कहाँ रहे थे बठिंडा में? पटियाला में भी रहता हूँ मैं। आप जॉब की है वहाँ कोई? बी आर ओ में काफ़ी रहते हैं वहाँ।
ये पी में, डी पी में, A T B P, Indian Tibet police.
किसमें? अच्छा, A T B P, okay okay, Indian Tibet border police,
हाँ, border police.
I T B P बोलते हैं इसको ना। रास्ते में आते हुए देखा जंगली बकरी को, जैसे वो पहाड़ है सामने ना, उसके बिल्कुल किनारे पे चरती है वो।
हाँ।
ਇਹ ਦਾਰਚਿਕ ਪਿੰਡ ਦੀ ਫਿਰਨੀ ਆ। ਪਿੰਡ ਸਾਰਾ ਤਾਂ ਉੱਪਰ ਹਾਈਟ ਤੇ ਵਸਿਆ ਹੋਇਆ। ਆਹ ਪੌੜੀਆਂ ਜਾਂਦੀਆਂ ਨੇ ਪਿੰਡ, ਤਾਂ ਚੜ੍ਹਦੇ ਹਾਂ ਆਪਾਂ ਉੱਪਰ ਤੇ ਤਾਂ ਜਾ ਕੇ ਪਿੰਡ ਦੇਖਦੇ ਹਾਂ ਕਿਹੋ ਜਿਹਾ। ਸਾਹ ਚੜ੍ਹ ਜਾਂਦਾ ਯਾਰ। ਆਹ ਜੌਂ ਵੱਢ ਕੇ ਰੱਖੇ ਹੋਏ ਆ। ਆਰੀਅਨ ਵੈਲੀ ਨਾ ਇਸ ਕਰਕੇ ਸੋਹਣੀ ਵੈਲੀ ਆ ਕਿ ਇੱਥੇ ਅਨਾਜ, ਫਰੂਟ ਸਭ ਕੁਝ ਬਹੁਤ ਵਧੀਆ ਹੁੰਦਾ। ਆਪਣੇ ਜਿਵੇਂ ਬੇਰਾਂ ਦੀ ਰੁੱਤ 'ਚ ਬੇਰ ਡਿੱਗੇ ਪਏ ਨੇ ਬੇਰੀਆਂ ਦੇ ਥੱਲੇ, ਐਂ ਖੁਰਮਾਨੀਆਂ ਪਈਆਂ ਇੱਥੇ। ਥੋੜ੍ਹਾ ਜਿਹਾ ਆਪਾਂ ਤਾਂ ਚੜ੍ਹੇ ਹਾਂ ਤਾਂ ਆਪਾਂ ਨੂੰ ਪਿੰਡ ਦਿਸਣ ਲੱਗ ਪਿਆ। ਪਿੰਡ ਸਾਰਾ ਮਗਰਲੇ ਪਾਸੇ ਵਸਿਆ ਹੋਇਆ, ਅੱਗੇ ਪਿੰਡ ਦੇ ਖੇਤ ਨੇ ਤੇ ਮਗਰ ਖੁਰਮਾਨੀ 'ਚ ਲੁਕਿਆ ਹੋਇਆ ਪਿੰਡ। ਇੱਥੇ ਆ ਕੇ ਐਂ ਲੱਗਦਾ ਜਿਵੇਂ ਆਪਾਂ ਪੰਜਾਬ ਦੇ ਹੀ ਕਿਸੇ ਪਿੰਡ 'ਚ ਫਿਰਦੇ ਹੁੰਦੇ ਆ। ਮੋਟਰਾਂ ਦੇ ਕੋਲੇ ਆਪਾਂ ਮਾੜੀ ਮੋਟੀ ਸਬਜ਼ੀ, ਫੁੱਲ ਬੂਟੇ ਲਾ ਲੈਂਦੇ ਹਾਂ ਜਿਵੇਂ, ਉਵੇਂ ਲੱਗੇ ਹੋਏ ਆ ਇੱਥੇ ਸਾਰੇ।
ऐसा करता है ये फुल फुल इसका है ना
ਹਾਂਜੀ, ਗੋਭੀ ਬੀਜੀ ਹੋਈ ਹੈ ਖੇਤ ਦੇ ਵਿੱਚ।
वो देखो।
गोभी है बाबा जी।
हाँ
आपका गांव बहुत खूबसूरत है, अच्छा है।
क्या अच्छा है।
ये फूल लगाए हैं आपने, क्या नाम है इनका?
हाँ हाँ मुनसुतो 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 हम्म मुनसुतो
हाँ जी, मुनसुतो। मुनसुतो। मैं भी इसका बीज लेके गया हूँ, पंजाब में भी जाकर बीजेंगे इसको।
ठीक है।
हाँ
ये है, ये इसका पौधा ये है, ये
हाँ, वो वाला है ना।
वो वाला है।
हाँ हाँ, देखा मैंने पीछे।
हाँ
ਅਬ ਬਾਬੇ ਦੇ ਜਿਹੜੇ ਫੁੱਲ ਲੱਗੇ ਹੋਏ ਨੇ, ਇਹ ਇਹਨਾਂ ਦਾ ਸੱਭਿਆਚਾਰ ਆਰੀਅਨ ਵੈਲੀ ਦਾ, ਅਸਲੀ ਫੁੱਲ ਨੇ ਇਹ।
हाँ वो होता है असली वाली वही है। हाँ
हमने पीछे देखा था बाबा जी।
अच्छा जी।
हाँ
क्या है, इन्हें छोटा तो गांव है।
हाँ, गांव तो सभी छोटे छोटे हैं इधर। हाँ, कल मैं हरदस गया था, वो भी अच्छा गांव है।
अच्छा वो अच्छा है। मक्की मक्की का सिर्फ एक ही पौधा आता है, उसी पे एक ही निकल जाता है बस।
ठीक है।
हाँ, उस पे कहीं कहीं बहुत सारे दाने होते हैं वो।
हमने कल मैं हरदस में गया था भाई, वो मक्की बीज रहे थे, वो बहुत मतलब बारीक सा बहुत छोटा बीज था।
हाँ जी जी।
पंजाब में तो बहुत बड़ा होता है।
हाँ, वो बड़ा वाला भी यहाँ पे हो जाता है, डालते हैं यहाँ पे।
ठीक।
मगर बड़ा वाला और छोटे वाले में फ़र्क बहुत है, क्योंकि वो छोटा वाला जो है ना यहाँ पे विंटर में बहुत कम आ जाता है, बॉडी में हीट देता है, और वो दवाई भी है वो चीज़।
हाँ
वो कई कई चीज़ के लिए दवाई है। कभी कभी किसी को ज़ुकाम हो गया, खांसी हो गया, तो वो अगर उसका वो हम बोलते हैं पावा बोलते हैं, वो जैसे आटा घोलते हैं ना, उसी तरह वो पानी बॉईल करके उसको घोल के सब्जी के साथ खा लेते हैं।
उसका पत्ता भी पत्ता भी आपके काम आता है? हाँ,
तब जो विंटर में हमारे यहाँ पे कम से कम माइनस पच्चीस तीस डिग्री तक चले जाता है माइनस।
उसके पत्ता भी काम आता है।
मक्की का।
हाँ
हाँ हाँ, पत्ता जो है किस काम आता है, ये भेड़ बकरियों को डालने का, और कौन सा काम हो, यही हो गया।
हाँ, वो तो पंजाब में भी इसी काम आता है।
हाँ, और हमारे छतों पे डाल देते हैं, छत पे इसका ऊपर से मिट्टी डाल देते हैं ताकि नीचे पानी कम गिर जाए, पानी गिरता नहीं उसकी वजह से। हाँ, बारिश बारिश ज़्यादा होता नहीं, बर्फ़ गिर जाता है।
बारिश कितनी आती है यहाँ पे? बर्फ गिरता है ना, बर्फ।
हाँ, बारिश जो है ना, बारिश अभी जुलाई जुलाई स्टार्ट हो गया तो अभी दस पंद्रह दिन के बाद तो मानसून स्टार्ट हो जाएगा यहाँ पे। फिर ये हमारा ये एप्रिकॉट में थोड़ा प्रॉब्लम हो जाता है उसके उसकी वजह से मानसून।
एक मेरे को भैया ये बताओ, जहाँ आपके गांव में कोई पुराना आदमी कोई है जो आप पूरा आर्यन का हिस्ट्री जानता हो?
हाँ, यहाँ पे है तो है सर, मगर यहाँ आज नहीं मिलेंगे आप।
वो टीचर है वो स्कूल में?
हाँ हाँ, टीचर, हाँ एक टीचर है, वो पूरा हिस्ट्री बता सकता है। हमारे यहाँ पे एक टीचर है, आ, उसका नाम है टुंडू पुष्पालगेस, और एक टीचर है सिवान रिगजिन, वो दोनों आपको हिस्ट्री बता सकते हैं।
हाँ, वो वो यही गांव के हैं, इसी गांव के?
हाँ, ये इसी गांव के है।
शाम को मिल जाएंगे?
आ, शाम को मुश्किल है क्योंकि हमारे यहाँ पे एक बड़े गुरुजी आए हैं तो हाँ जी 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 जी, उसी उसी फेस्टिवल में वहाँ पे वो लोग बिज़ी है, तो मैं भी वही वहीं पे था, तो मैं कल रात को यहाँ पे पहुँचा था यहाँ पे, क्योंकि काम भी था और ऊपर ऊपर खाना बनाने के लिए था मैं वहाँ पे।
हमें गया था वहाँ पे फेस्टिवल में। ओके, हाँ हाँ,
और है मेरी माँ भी कम से कम, हाँ जी, आ, अभी साठ पैंसठ सिक्सटी एट की हो गई, सिक्सटी एट की हो गई मेरी मम्मी
ये माता जी हैं आपके? ओके। ब्रदर, आपके ये गांव के जो आर्यन वैली के लोग हैं, इनकी मैक्सिमम उम्र मतलब कितनी हो जाती है?
जी।
अस्सी नब्बे सत्तर कितने हो जाते हैं?
हाँ, यही अस्सी नब्बे सत्तर अस्सी नब्बे बानवे और बानवे तक चले जाते हैं, नब्बे बानवे तक यही यही हो जाता।
और इनको कोई प्रॉब्लम जैसे कोई cholesterol, uric acid, heart attack, कुछ भी घुटनों की प्रॉब्लम, ऐसा कुछ होता है आपके इधर?
नहीं, पहले कुछ होता ही नहीं था, एक दो साल से कई कई लोगों को हो गया है ऐसी चीज़, क्योंकि अभी जो है ना खाना जो है ना बाहर से ज़्यादा खा लेते हैं, तो उसकी वजह से हो रहा है। नहीं तो पहले कुछ अभी तक कोई कोई कंप्लेन नहीं था। अभी कुछ दो तीन साल हो गए, वो तीन चार साल हो गए होंगे कि कई कई लोगों को ये प्रॉब्लम आ गई।
आपके लोग जैसे ये गेहूं की खेती करते हैं या कुछ और सब्जी करते हैं, इसमें कुछ केमिकल खाद वगैरह कुछ?
हाँ, नहीं नहीं, केमिकल कुछ नहीं होता, केमिकल कुछ डालते नहीं है, बस हमें केमिकल डालने से बेहतर सब्जी डालेंगे नहीं ये लोग।
ठीक, कुछ नहीं डालते आप?
हाँ हाँ, सिर्फ बाहर से आता है, उनको पता नहीं चलता है, बस आंख मूंद के खा ले खा लेते हैं, वही प्रॉब्लम है।
ठीक।
अगर इधर ही डालेंगे ना कोई केमिकल वाला थोड़ा सा पाउडर भी हो ना, वो डालेंगे नहीं यहाँ पे खेत में।
और पानी तो पूरा चश्मे का होता है खेती के लिए।
जी जी जी, वो ऊपर से वो बर्फ़ पिघल के आया तो वही खेत में डालने के लिए भी वही है, और हमें हमारे खाने पीने का भी यही है।
और आपके गांव में सबसे ज़्यादा उम्र वाला आदमी कितनी उम्र हो गई अभी इस टाइम जो सबसे ज़्यादा है?
अभी अभी यहाँ पे है यही वो एक दादी है वहाँ पे, एक हमारा एक बांसुरी वाला बाबा है, उसका हो गया ninety six ninety six year हो गया। आ, अभी नाइन्टी नाइन्टी सिक्स नहीं, नाइन्टी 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 ईयर हो गया, वो अभी भी आ, सब हाँ गाँव वालों को।
बांसुरी बजाता है। दादी की उम्र मैंने सुना एक सौ साल से ऊपर है।
हाँ हाँ दा, दादी यहाँ पे है।
वो कहाँ दादी मिलेगी, कहाँ पर रहते हैं वो?
वहाँ दादी जो है ना थोड़ा सा आ, वो बचपन से जो है ना थोड़ी सी हैंडीकेप टाइप के है।
मैंने ना देखा था एक दादी को, वो वहाँ पे फेस्टिवल पे गए थे, ऐसे चलती है, वही तो नहीं गई? नहीं।
नहीं नहीं वो नहीं वो नहीं वो ये दादी पहले जो है ना कुछ अचानक से दादी को दिखना बंद हो गया।
ओके अच्छा, आपने अपना नाम तो बताया नहीं भाई, क्या नाम है?
ये ना, मेरा नाम त्रिन स्टॉपडन, मेरा नाम त्रिन स्टॉपडन स्टॉपडन जी।
क्या स्टॉप दिन? स्पेलिंग बोलना फिर पता चलेगा।
T S E R I N G S T O B D A.
Okay
तो नहीं पंजाब बाइक पे दिला
फिर हट गया, आई नहीं रहा यार।
ये पानी बंद होते आ रहा है, शायद कई और जगह पे खुला होगा। ये गुरुजी
ओके झूले,
सतार।
ये मक्की बीजी है पूरी सारी। आपके मैं कल गया था हरदस में भी अंगूर बहुत थे, पूरे आर्यन वैली में अंगूर होता है ना, अंगूर और खुरमानी।
अंगूर
हाँ। ਇੱਥੇ ਇਹ ਨਵੀਂ ਮਨਿਸਟਰੀ ਬਣਾਈ ਜਾਂਦੇ ਆ। ਸਾਰਾ ਪਥਰੀਲਾ ਇਲਾਕਾ ਡਰਿੱਲ ਦੇ ਨਾਲ ਸੱਲ ਕੱਢ ਕੇ ਇਹਦੇ ਵਿੱਚ ਇੱਦਾਂ ਸਰੀਆਂ ਦਾ ਜਾਲ ਪਾ ਕੇ ਬਸ ਇਹਨਾਂ ਨੇ ਬੀਮ ਭਰ ਦੇਣਾ ਇੱਥੋਂ ਹੀ, ਅਤੇ ਇੱਥੋਂ ਹੀ ਕੰਧ ਚੱਕ ਦੇਣੀ ਆ ਉੱਪਰੋਂ। ਸਾਰਾ ਪਥਰੀਲਾ ਇਲਾਕਾ, ਆਪਣੇ ਵਾਂਗੂ ਨੀਹਾਂ ਕੱਢਣ ਵਾਲਾ ਕੰਮ ਹੈ ਨਹੀਂ ਇਹਨਾਂ ਦਾ। ਇਹ ਪੁਰਾਣੀ ਮਨਿਸਟਰੀ ਇਹਨਾਂ ਦੀ, ਬੋਧੀ ਮੰਦਰ, ਅਤੇ ਉਹ ਸਾਹਮਣੇ ਬਾਰ ਦੇ ਉੱਪਰ ਰੱਖੇ ਹੋਏ ਆ ਪਹਾੜੀ ਬੱਕਰੀ ਦੇ ਸਿੰਗ। ਇਹਨੂੰ ਇਹ ਪਵਿੱਤਰ ਮੰਨਦੇ ਆ, ਇਹ ਘਰਾਂ 'ਚ ਵੀ ਲਿਆ ਕੇ ਰੱਖਦੇ ਆ ਇਹੋ ਜਿਹਾ ਕੁਛ।
ਹਰੇਕ ਪਿੰਡ ਦੇ ਵਿੱਚ ਇੱਦਾਂ ਦੀ ਬੋਧੀ ਮਨਿਸਟਰੀਆਂ ਨੇ, ਮਾਨੇ ਲੱਗੇ ਹੋਏ ਆ ਘੁਮਾਉਣ ਵਾਲੇ, ਅਤੇ ਇਹ ਲੋਕ ਇਹਨਾਂ ਦੀ ਪਰਿਕਰਮਾ ਕਰਦੇ ਆ। ਕੋਈ ਪੱਕਾ ਸਮਾਂ ਨਹੀਂ, ਤੁਸੀਂ ਦੁਪਹਿਰੇ, ਆਥਣੇ, ਤੜਕੇ, ਤੁਹਾਡੇ ਕੋਲ ਜਦੋਂ ਵੀ ਸਮਾਂ ਹੈਗਾ ਇੱਥੇ ਆਓ, ਮਾਨੇ ਘੁਮਾਓ, ਇਹਦੀ ਪਰਿਕਰਮਾ ਕਰੋ ਅਤੇ ਜਿਹੜਾ ਇਹਨਾਂ ਦਾ ਮੰਤਰ ਓਮ ਮਾਨੇ ਪਦਮੇ ਹੂ, ਉਹਦਾ ਜਾਪ ਕਰੋ। ਹੁਣ ਆਹ ਬਾਪੂ ਜੀ ਇਹਦੀ ਪਰਿਕਰਮਾ ਕਰ ਰਹੇ ਆ। ਪਿੰਡਾਂ ਦੇ ਵਿੱਚ ਬੇਸ਼ੱਕ ਦੀ ਕੱਚਿਆਂ ਘਰਾਂ ਦੀ ਜਗ੍ਹਾ ਪੱਕਿਆਂ ਘਰਾਂ ਨੇ ਲੈ ਲਈ ਹੈ, ਪੱਕੇ ਬਲੋਕ ਵਰਤਣ ਲੱਗ ਪਏ ਆ, ਪਰ ਗਾਡਰਾਂ ਦੀ ਜਗ੍ਹਾ 'ਤੇ ਹਜੇ ਤੱਕ ਵੀ ਉਹ ਲੱਕੜੀ ਵਰਤਦੇ ਆ, ਇਹ ਮਲਚਿੰਗ ਦੀ ਲੱਕੜ ਆ। ਛੱਤਾਂ ਹਮੇਸ਼ਾ ਇਹਦੀਆਂ ਹੀ ਪਾਈਆਂ ਜਾਂਦੀਆਂ ਨੇ। ਇਹ ਸਿਆਲ ਦੇ ਵਿੱਚ ਕਹਿੰਦੇ ਨਿੱਘੀ ਬਹੁਤ ਹੁੰਦੀ, ਤਾਂ ਕਰਕੇ ਇਹਦੀ ਵਰਤੋਂ ਕਰਦੇ ਆ। ਆਹ ਵਾਲੀ ਲੱਕੜ ਆ ਉਹ ਜਿਹੜੀ ਛੱਤਾਂ ਪਾਉਣ ਲਈ ਵਰਤਦੇ ਆ।
हमारे तो ऐसा
ਜਿਵੇਂ ਆਪਣੇ ਸਫੈਦੇ ਦੇ ਪਪੂਲਰ ਹੁੰਦੇ ਆ, ਉੱਦਾਂ ਲੰਬਾਈ ਆ ਪੂਰੀ ਇਹਦੀ ਅਤੇ ਸਖਤ ਬਹੁਤ ਜ਼ਿਆਦਾ ਹੁੰਦੀ ਹੈ ਲੱਕੜ।
लेकिन उसकी लकड़ी होती ऐसी ही है जैसे ये है।
सफेदा का।
हाँ,
ये घर में जब घर बनाते हैं।
आप इसको फलसा बोलते हैं। हाँ, घर बनाने के काम आती है ये आपके इधर ना। झूले झूले जी। खुबानी तो गर्मी का फ्रूट है आपका ना, सर्दी में नहीं होता।
यहाँ जो भी होता है गर्मी में ही होता है।
सर्दी में तो सिर्फ स्नो होती है। ये तो घर बहुत पुराना होगा ना।
ये तो बहुत बुरा है।
ਜੌਂ ਵੱਢੀ ਜਾਂਦੇ ਆ ਤੇ ਮੱਕੀ ਬੀਜੀ ਜਾਂਦੇ ਆ। आपका नाम क्या है ब्रदर?
मेरा नाम जे के आर्यन है।
क्या?
जे के आर्यन।
जे के आर्यन, ठीक है जी। आपका नाम तो हमको पहली बार में याद आ गया। ये आपके बिजली के मीटर इतने ऊपर लगे हुए हैं, तो इनकी रीडिंग कैसे होती होगी?
ये सर ये तो वो वाला है ना, इस पे ऑटोमेटिकली उधर पहुंच जाता है ना, इसका रीडिंग लेते नहीं।
अच्छा, इसकी रीडिंग ऑटोमेटिक वहाँ पहुँचती है, ठीक।
ऑनलाइन Online system.
मैं भी सोच रहा था कि इतना ऊपर कैसे रीडिंग होती है इसकी। ये जो वहाँ पे बिजली का ग्रिड है वहाँ पे ऑटोमेटिक रीडिंग आ जाती है।
तो आपका कोई साथी साथी नहीं है सर अकेले?
अकेले ही हैं भाई हम। ਘਰ ਘਰ ਮੋਦੀ, ਹਰ ਘਰ ਮੋਦੀ। ਜੰਗਲੇ ਵਿੱਚ ਦੀ ਝਾਤੀਆਂ ਮਾਰੀ ਜਾਂਦਾ।
ਸਾਰੇ ਪਹਾੜੀ ਪਿੰਡ ਇਹੋ ਜਿਹੇ ਹੁੰਦੇ ਨੇ, ਇਹਨਾਂ ਦੀਆਂ ਗਲੀਆਂ ਬਾਹਲੀਆਂ ਚੌੜੀਆਂ ਨਹੀਂ ਹੁੰਦੀਆਂ ਹੈਗੀਆਂ। ਜਿਹੜੇ ਵੀ ਵਹੀਕਲ ਹੁੰਦੇ ਨੇ ਉਹ ਸਾਰੇ ਥੱਲੇ ਖੜ੍ਹਦੇ ਆ। ਪਿੰਡ 'ਚ ਆਉਣ ਜਾਣ ਵਾਸਤੇ ਬਸ ਇਹੋ ਜਿਹੇ ਰਾਹ ਹੁੰਦੇ ਆ। ਹੂੰ ਹੂੰ ਇੱਧਰ ਹੈਗਾ ਰਸਤਾ। ਇਹਨਾਂ ਪਿੰਡਾਂ ਦੀ ਇੱਕ ਖੂਬਸੂਰਤੀ ਇਸ ਗੱਲ ਦੇ ਵਿੱਚ ਵੀ ਆ ਕਿ ਸਾਰੇ ਪਿੰਡ ਹਰਿਆਲੀ ਦੇ ਵਿੱਚ ਘਿਰੇ ਹੋਏ ਨੇ, ਬਾਗਾਂ ਦੇ ਵਿੱਚ ਘਰ ਵਸੇ ਹੋਏ ਨੇ ਇਹਨਾਂ ਦੇ। ਇੱਥੇ ਆ ਕੇ ਮੈਨੂੰ ਲੱਗਦਾ ਵੀ ਬਾਹਲਾ ਨਹੀਂ ਤਾਂ ਤਿੰਨ ਚਾਰ ਡਿਗਰੀ ਦਾ ਟੈਂਪਰੇਚਰ ਦਾ ਫਰਕ ਪੈ ਜਾਂਦਾ। ਬਾਹਰ ਲੋਹੜਾਂ ਦੀ ਗਰਮੀ ਆ, ਪਰ ਇੱਥੇ ਆ ਕੇ ਤੁਹਾਨੂੰ ਬਹੁਤ ਠੰਡਕ ਮਹਿਸੂਸ ਹੁੰਦੀ ਆ। ਇੱਕ ਤਾਂ ਚਾਰ ਚੁਫੇਰੇ ਪਾਣੀ ਆ, ਇੱਕ ਛਾਂ, ਤੇ ਉਹਦੇ ਨਾਲ ਖਰਮਾਨੀ ਦੀ ਮਹਿਕ ਆ।
ਸਾਰੇ ਪਿੰਡ ਵਾਲੇ ਜੌਂ ਵੱਢ ਵੱਢ ਕੇ ਰੱਖੀ ਜਾਂਦੇ ਆ, ਮੰਡਲੀਆਂ ਲਾਈ ਜਾਂਦੇ ਨੇ ਜੌਂ ਦੀਆਂ ਇਹ, ਤੇ ਇਹਨੂੰ ਇਹ ਹੜੰਬੇ ਨਾਲ ਕੱਢਣਗੇ। ਹੜੰਬੇ ਤੇ ਇੱਧਰ ਹੈਗੇ ਨੇ, ਪਰ ਬਹੁਤ ਛੋਟੇ ਛੋਟੇ ਹੜੰਬੇ ਆ। ਜਿਹੋ ਜਿਹੇ ਜੌਂ ਨੇ ਬਸ ਓਨੇ ਕੁ ਹੜੰਬੇ ਨੇ। ਇਹਨਾਂ ਦਾ ਟਾਈਮ ਪਾਸ ਵਧੀਆ ਹੋ ਜਾਂਦਾ।
ਸਾਰੇ ਪਿੰਡ ਦਾ ਗੇੜਾ ਕੱਢ ਕੇ ਵਾਪਸ ਪਹੁੰਚ ਗਏ ਆਪਾਂ। ਹੁਣ ਆਪਾਂ ਥੱਲੇ ਚੱਲਦੇ ਹਾਂ ਆਪਣੇ ਕਮਰੇ ਵੱਲ। ਤੇ ਖਰਮਾਨੀ ਤੁਸੀਂ ਦੇਖੋ ਕਿੰਨੀ ਲੱਗਦੀ ਹੈ ਇੱਕ ਬੂਟੇ ਨੂੰ, ਭਰਿਆ ਪਿਆ ਏ। ਦਾਰਚਕ ਪਿੰਡ ਵੀ ਆਪਾਂ ਸਾਰਾ ਘੁੰਮ ਲਿਆ। ਜਿਹੜੇ ਬੰਦੇ ਨੂੰ ਮਿਲਣਾ ਸੀਗਾ ਉਹ ਨਹੀਂ ਮਿਲਿਆ ਗਿਆ। ਉਹ ਹੈਗਾ ਕਿੱਤੇ ਵਜੋਂ ਮਾਸਟਰ, ਤੇ ਉਹ ਕਹਿੰਦੇ ਕਿ ਆਥਣੇ ਮਿਲੂਗਾ ਚਾਰ ਵਜੇ ਤੋਂ ਬਾਅਦ। ਬਹੁਤ ਮਸ਼ਹੂਰ ਬੰਦਾ, ਉਹਨੂੰ ਪੂਰੀ ਆਰੀਅਨ ਦਾ ਸਾਰਾ ਇਤਿਹਾਸ ਪਤਾ ਵੀ ਅਸੀਂ ਕਿੱਥੋਂ ਆਏ ਹਾਂ ਚੱਲ ਕੇ, ਕਿਵੇਂ ਲਾਹੌਲ ਸਪੀਤੀ ਤੋਂ ਇੱਧਰ ਨੂੰ ਆਏ ਹਾਂ, ਕਿਵੇਂ ਵਸੇ, ਸਾਰਾ ਕੁਛ। ਅੱਜ ਦਾ ਦਿਨ ਆਪਾਂ ਉਡੀਕਾਂਗੇ ਉਹ ਬੰਦੇ ਨੂੰ, ਫਿਰ ਜੇ ਸਮਾਂ ਬਣਿਆ ਮੇਲ ਹੋਏ ਤਾਂ ਉਹਨੂੰ ਮਿਲਾਂਗੇ। ਪਹਿਲਾਂ ਦੋ ਚਾਰ ਦਿਨ ਉਹ ਫੈਸਟੀਵਲ ਚੱਲੀ ਜਾਂਦਾ ਸੀ ਇਹਨਾਂ ਦਾ, ਉੱਧਰ ਬਿਜੀ ਸੀ ਉਹ, ਹੁਣ ਉਹ ਕਿਸੇ ਹੋਰ ਪਾਸੇ ਗਿਆ ਹੋਇਆ। ਸੋ ਆਪਾਂ ਨੂੰ ਉਹਦੇ ਤੇ ਲੋੜ ਆ ਭਾਈ, ਆਪਾਂ ਉਡੀਕਾਂਗੇ ਜਿੰਨੇ ਕੁ ਦਿਨ ਉਡੀਕ ਸਕਦੇ ਹੋਏ। ਉਹ ਥੱਲੇ ਰਾਹ ਆ ਗਿਆ, ਸਾਰੇ ਪਿੰਡ ਦਾ ਗੇੜਾ ਕੱਢ ਕੇ ਵਾਪਸ ਪਹੁੰਚ ਗਏ ਆਪਾਂ, ਆਨੇ ਵਾਲੀ ਥਾਂ ਤੇ ਆ ਗਏ ਆਪਾਂ ਜਮਾਂ।
ਕਮਰੇ 'ਚ ਬੈਠਾ ਮੈਂ ਅੱਜ ਚਾਰ ਵਜੇ ਦਾ, ਲਾਈਟ ਹੈ ਨਹੀਂ ਗੀ, ਹਨੇਰ ਘੁੱਪ ਆ ਜਮਾਂ। ਪਹਿਲਾਂ ਤਾਂ ਲੋਹੜਾਂ ਦੀ ਗਰਮੀ ਸੀਗੀ ਤੇ ਹੁਣ ਹਨੇਰੀ ਚੱਲੀ ਜਾਂਦੀ, ਸ਼ਾਇਦ ਮੀਂਹ ਵੀ ਆ ਜਾਏ ਕੱਲ੍ਹ ਨੂੰ। ਆਪਣੇ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਆ। ਕੱਲ੍ਹ ਨੂੰ ਆਪਾਂ ਆਰੀਅਨ ਵੈਲੀ ਦੇ ਅਗਲੇ ਪਿੰਡਾਂ 'ਚ ਜਾ ਕੇ ਰੁਕਾਂਗੇ। ਇੱਥੇ ਮੈਂ ਰੁਕਿਆ ਤਾਂ ਇੱਕ ਦਿਨ ਵਾਸਤੇ ਸੀਗਾ, ਪਰ ਮਾਹੌਲ ਇਹੋ ਜਿਹਾ ਬਣ ਗਿਆ ਵੀ ਮੈਨੂੰ ਚਾਰ ਦਿਨ ਹੋ ਗਏ ਮੈਂ ਇੱਥੇ ਹੀ ਬੈਠਾ। ਸੋ ਕੱਲ੍ਹ ਨੂੰ ਆਪਾਂ ਇੱਦੋਂ ਗਾਂਹ ਜਾਵਾਂਗੇ ਅਗਲੇ ਪਿੰਡਾਂ ਦੇ ਵਿੱਚ।